ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੰਧੇਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਲੀਲਾ ਰਾਵਾ ਬੂਰਾ ਕੱਟਾ ਸੇਲ ਆ ਭਰਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਬਹੁਤ ਹੀ ਸੋਹਣਾ ਤੇ ਬਾਕੀ ਰਿਜ਼ਲਟ ਵੀ ਆਏ ਹੋਏ ਆ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਗੁਰਮੀਤ ਸਿੰਘ ਜੀ ਬਾਈ ਜੀ, ਪਿੰਡ ਪੰਧੇਰ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਤੇ ਬੱਚਾ ਦੱਸੋ ਜੀ ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਬੱਚਾ ਜੀ 3 ਸਾਲਾਂ ਦਾ ਹੋ ਗਿਆ ਬਾਈ, ਮਾੜਾ ਮੋਟਾ ਸਮਾਂ ਘੱਟ ਹੀ ਹੋਊ, ਤਿੰਨ ਤੋਂ ਦੁੱਗਾ ਹੋ ਗਿਆ ਬਾਈ।
ਠੀਕ ਆ, ਰਿਜ਼ਲਟ ਆ ਗਏ ਵੀਰੇ ਦੇ?
ਹਾਂ, ਰਿਜ਼ਲਟ ਆ ਗਏ ਬਾਈ ਆਪਣੇ ਕੋਲੇ। ਜਮਾ ਕਾਲੀ ਮੱਝ ਨੇ ਲੀਲੀ ਰਾਵੀ ਦਾ ਕੱਟਾ ਦਿੱਤਾ ਹੈ।
ਠੀਕ ਆ।
ਜਮਾ ਪਿਓਰ।
ਠੀਕ ਆ।
ਬਾਹਰੇ ਖੜਾ ਹੈ ਆਪਣੇ ਕੋਲੇ, ਆਪਦੀ ਮੱਝ ਤੀ ਆਪਾਂ ਪਹਿਲਾਂ ਰਿਜ਼ਲਟ ਲੈਤਾ ਹੈ।
ਠੀਕ ਆ।
ਤੇ ਇੱਕ ਕੱਟੀ ਦਿੱਤੀ ਆਪਣੀ ਅਫਸਰ ਝੋਟੀਆਂ ਦੋ ਦੁੱਧ ਰਲਾਈਆਂ ਸੀ ਆਪਾਂ ਨੇ।
ਠੀਕ ਆ।
ਤੇ ਰਿਜ਼ਲਟ ਬਹੁਤ ਸੋਹਣਾ ਬਾਈ।
ਠੀਕ ਆ।
ਤੇ ਹੁਣ ਮੈਂ ਮੈਂ ਕਿਹਾ ਚੱਲ ਇਹ ਵੇਚ ਦਿੰਦੇ ਆਪਾਂ, ਉਹ ਕੱਟਾ ਪਾਲ ਲਾਂਗੇ ਕਾਲਾ ਇੱਕ ਲੀਲੀ ਰਾਵੀ ਦਾ।
ਠੀਕ ਆ।
ਤੇ ਉਹ ਵੀ ਬਹੁਤ ਸੋਹਣਾ ਕੱਟਰੂ ਹੈ।
ਠੀਕ ਆ ਜੀ।
ਤੇ ਇਹਦੀ ਮਾਂ ਥੱਲੇ ਦੁੱਧ ਹੈਗਾ 20 ਲੀਟਰ ਬਾਈ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਫੇਸ ਬਿਊਟੀ, ਅੱਖਾਂ ਬਹੁਤ ਸੋਹਣੀਆਂ ਦੋਨੇ ਲੀਲੀਆਂ ਚਿੱਟੀਆਂ। ਠੀਕ ਹੈ ਨਾ, ਇੱਧਰਲੀ ਚੈੱਕ ਕਰ ਸਕਦੇ ਹੋ। ਬਾਕੀ ਵੱਡੀ ਵੀਡੀਓ 'ਚ ਤੋਰਾ ਤਾਰਾ ਦਿਖਾਵਾ ਬਾਕੀ।
ਬਹੁਤ ਸੋਹਣਾ ਝੋਟਾ ਜੀ।
ਠੀਕ ਹੈ ਜੀ। ਬਾਕੀ ਰੇਟ ਵੀ ਵੱਡੀ ਵੀਡੀਓ 'ਚ ਸਾਰਾ ਕੁਝ ਦੱਸਿਆ ਬਾਈ ਦਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਬਾਈ ਦਾ ਨੰਬਰ ਟਾਈਟਲ 'ਚ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ ਸ਼ੇਅਰ ਲਾਈਕ ਕਰਦਿਆ ਕਰੋ ਭਰਾ ਬਣ ਕੇ। ਓਕੇ ਬਾਈ ਜੀ।